ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਡਿਜ਼ਾਈਨਰ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੀ ਕਲੈਕਸ਼ਨ ਹੈ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਸਕਰੀਨ ਤੇ ਵੀ ਇਹੀ ਨੰਬਰ ਤੁਹਾਨੂੰ ਮੈਂਸ਼ਨ ਕੀਤਾ ਹੋਇਆ, ਇਹੀ ਨੰਬਰ ਹੈ ਜੀ ਪੇਮੈਂਟ ਲਈ ਵੀ ਤੇ ਬੁਕਿੰਗ ਲਈ ਵੀ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਨੰਬਰਿੰਗ ਆਪਾਂ ਸੂਟਾਂ ਦੀ ਹਰੇਕ ਦੀ ਕਰੀਦੀ ਹੈ, ਤਾਂ ਤੁਸੀਂ ਆਪਣਾ ਨੰਬਰ ਦੱਸ ਕੇ ਵੀ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਤੁਸੀਂ ਮੈਨੂੰ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਜੇ ਬੁਟੀਕ ਤੇ ਆ ਕੇ ਸੂਟ ਪਿਕ ਕਰਨਾ ਹੈ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣਾ ਸੂਟ ਲੈ ਸਕਦੇ ਹੋ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ ਗ੍ਰੇ ਕਲਰ ਦੇ ਵਿੱਚ ਹੈ ਜੀ। ਪਹਿਲਾ ਸੂਟ ਆਪਣਾ ਅੱਜ ਦਾ। ਬਹੁਤ ਪਿਆਰੇ ਸੂਟ ਹੋਣਗੇ, ਜ਼ਿਆਦਾਤਰ ਸਿੰਗਲ ਸਿੰਗਲ ਵੀ ਹੋ ਸਕਦੇ ਸੂਟ। ਤੇ ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਨੈਕ ਤੇ ਵਰਕ ਹੋਇਆ। ਇਹ ਡਿਜ਼ਾਈਨਰ ਸੂਟ ਹੈ ਆਪਣੇ ਅੱਜ ਦੇ, ਨੈਕ ਤੇ ਵਰਕ ਦੇ ਨਾਲ ਬਹੁਤ ਸੋਹਣਾ। ਇਹ ਸਾਊਥ ਕਾਟਨ ਦੇ ਵਿੱਚ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਾ, ਸਾਊਥ ਕਾਟਨ ਦੇ ਵਿੱਚ ਸੂਟ ਹੈ, ਬਹੁਤ ਪਿਆਰਾ। ਘੇਰੇ ਤੇ ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਸਾਊਥ ਕਾਟਨ ਦੇ ਵਿੱਚ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਬੜਾ ਪਿਆਰਾ ਇਸ ਦਾ ਦੁਪੱਟਾ। ਸਾਰੇ ਬਹੁਤ ਸੋਹਣੇ ਡਿਜ਼ਾਈਨਰ ਸੂਟ ਹੋਣਗੇ ਅੱਜ ਦੇ ਆਪਣੇ। ਦੇਖੋ, ਇਹ ਹੈਗਾ ਇਸ ਦਾ ਦੁਪੱਟਾ, ਬਹੁਤ ਸੋਹਣਾ ਸੂਟ ਹੈ। 1400 ਪ੍ਰਾਈਸ ਹੈ ਜੀ, 1400 ਪ੍ਰਾਈਸ ਹੈ ਇਹ ਵਾਲੇ ਸੂਟ ਦਾ। 1400 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ, 1400 ਪ੍ਰਾਈਸ ਹੈ ਜੀ। ਇਹ ਸਿੰਗਲ ਹੀ ਹੈ ਸੂਟ। ਨੈਕਸਟ ਸੂਟ ਦਿਖਾਉਂਦੇ ਆ। ਬੜਾ ਸੋਹਣਾ ਪੀਚ ਕਲਰ ਦੇ ਵਿੱਚ ਹੈ, ਬਿਲਕੁਲ ਲਾਈਟ ਜਾਂ ਬਿਲਕੁਲ ਪਾਊਡਰ ਪਿੰਕ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਲਾਈਨਿੰਗ ਦੇ ਵਿੱਚ ਫੈਬਰਿਕ ਹੈ ਜੀ, ਬੜਾ ਪਿਆਰਾ ਕਾਟਨ ਦਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਲਾਈਨਿੰਗ ਦੇ ਵਿੱਚ ਫੈਬਰਿਕ ਹੈ, ਬਹੁਤ ਸੋਹਣਾ। ਤੇ ਨੈਕ ਤੇ ਬਹੁਤ ਪਿਆਰਾ ਵਰਕ ਹੋਇਆ, ਬਹੁਤ ਸੋਹਣਾ ਵਰਕ ਨੈਕ ਤੇ ਹੋਇਆ, ਬਹੁਤ ਸੋਹਣੀ ਨੈਕ ਬਣੀ ਹੋਈ ਹੈ। ਪੂਰੇ ਲਾਈਟ ਪਿੰਕ ਕਲਰ ਹੈ, ਬਿਲਕੁਲ ਬਹੁਤ ਲਾਈਟ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਪ੍ਰਿੰਟਡ ਬਾਟਮ ਹੈ ਜੀ ਇਹਦੇ ਨਾਲ, ਪ੍ਰਿੰਟਡ ਬਾਟਮ ਤੇ ਪਿਓਰ ਮਲਮਲ ਕਾਟਨ ਦਾ ਇਸ ਦਾ ਦੁਪੱਟਾ।
ਪਿਓਰ ਮਲਮਲ ਕਾਟਨ ਦਾ, ਦੇਖੋ ਦੁਪੱਟੇ ਦੀ ਚੌੜਾਈ, ਬਹੁਤ ਪਿਆਰਾ ਸੂਟ ਹੈ। 1400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, 1400 ਪ੍ਰਾਈਸ ਹੈ। ਇਹਦਾ ਵੀ 1400 ਪ੍ਰਾਈਸ ਹੈ ਜੀ ਸੂਟ ਦਾ। ਨੈਕ ਵਰਕ ਦੇ ਨਾਲ ਤੁਹਾਨੂੰ ਮੈਂ ਦੋ ਸੂਟ ਦਿਖਾਏ ਆ 1400 ਪ੍ਰਾਈਸ ਦੇ ਨਾਲ, 1400 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਣੇ। ਕਾਟਨ ਬਹੁਤ ਜ਼ਿਆਦਾ ਫਾਈਨ ਹੈ ਜੀ ਇਹਨਾਂ ਸੂਟਾਂ ਦੀ। ਦੇਖੋ, ਕਾਟਨ ਤਾਂ 200-300 ਰੁਪਏ ਤੋਂ ਵੀ ਸਟਾਰਟ ਹੋ ਜਾਂਦੀ ਹੈ, ਪਰ ਮੈਟਰ ਕਰਦੀ ਹੈ ਕੁਆਲਿਟੀ, ਵੀ ਕੁਆਲਿਟੀ ਕਿਵੇਂ ਦੀ ਹੈ ਆਪਣੀ। ਕੁਆਲਿਟੀ ਬਹੁਤ ਜ਼ਿਆਦਾ ਵਧੀਆ ਕਾਟਨ ਹੈ ਜੀ ਅੱਜ ਦੀ ਆਪਣੀ ਸਾਰੇ ਸੂਟਾਂ ਦੀ। ਇਹ ਦੇਖੋ, ਨੈਕਸਟ ਸੂਟ ਦਿਖਾਉਂਦੇ ਆ, ਬਹੁਤ ਪਿਆਰਾ ਸੂਟ ਹੈ। ਹੁਣ ਇਹ ਕਰੀਮ ਕਲਰ ਦੇ ਵਿੱਚ ਹੀ ਹੈ ਸਾਰੇ ਸੂਟ, ਬਸ ਪ੍ਰਿੰਟ ਦਾ ਕਲਰ ਚੇਂਜ ਹੋਈ ਜਾਣਾ। ਖੁੱਲਾ ਕੱਪੜਾ। ਇਹ ਦੇਖੋ, ਬਹੁਤ ਪਿਆਰਾ ਇਹਦਾ ਪ੍ਰਿੰਟ ਪਿੰਕ ਤੇ ਗ੍ਰੇ ਦੇ ਨਾਲ। ਇਹ ਫਰੰਟ ਸ਼ਰਟ ਆ ਗਈ, ਬੈਕ ਤੇ ਵੀ ਸੇਮ ਪ੍ਰਿੰਟ ਹੈ। ਇਹ ਬੈਕ ਤੇ ਪ੍ਰਿੰਟ ਆ ਜਾਣਾ। ਬਹੁਤ ਸੋਹਣੇ ਗਰਮੀਆਂ ਦੇ ਸੂਟ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹਦੀ ਸੂਟ ਵੀ। ਸਟੱਫ ਬਹੁਤ ਜ਼ਿਆਦਾ ਵਧੀਆ ਸਟੱਫ ਹੈ ਤੇ ਨਾਲ ਪ੍ਰਿੰਟਡ ਬਾਟਮ, ਹਲਕਾ ਜਿਹਾ ਸੋਬਰ ਜਿਹਾ ਪ੍ਰਿੰਟ ਹੈ ਜੀ ਸੂਟ ਦਾ, ਬਾਟਮ ਦਾ ਵੀ, ਤੇ ਪਿਓਰ ਮਲਮਲ ਕਾਟਨ ਦਾ ਦੁਪੱਟਾ ਨਾਲ। ਗਰਮੀਆਂ ਦੇ ਵਿੱਚ ਐਵੇਂ ਹੀ ਸੂਟ ਸੋਹਣੇ ਲੱਗਦੇ ਆ। ਇਹ ਦੇਖੋ, ਦੁਪੱਟੇ ਪੂਰੇ ਵਧੀਆ, ਬਹੁਤ ਸੋਹਣੇ ਦੁਪੱਟਾ ਨਾਲ, ਬਹੁਤ ਪਿਆਰਾ ਸੂਟ ਹੈ। 1600 ਪ੍ਰਾਈਸ ਹੈ ਜੀ, 1600 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਵਿਦਆਊਟ ਲਾਈਨਿੰਗ ਸੂਟ ਬਣਨਗੇ। ਬਹੁਤ ਫਾਈਨ ਕਾਟਨ ਹੈ ਜੀ ਇਹਨਾਂ ਦੀ, ਫੁੱਲ ਗਰੰਟੀ ਦੇ ਨਾਲ, 1600 ਪ੍ਰਾਈਸ ਦੇ ਨਾਲ। ਇਹ ਪਿੰਕ ਤੇ ਗ੍ਰੇ ਦਾ ਕੰਟਰਾਸਟ ਸੀਗਾ, ਸੇਮ ਡਿਜ਼ਾਈਨ ਦੇ ਵਿੱਚ ਹੈਗਾ ਆਪਣਾ ਯੈਲੋ ਪ੍ਰਿੰਟ ਦੇ ਵਿੱਚ। ਇਹ ਮੈਂ ਤੁਹਾਨੂੰ ਸੂਟ ਹੁਣ ਜਿਹੜੇ ਦਿਖਾ ਰਹੀ ਹਾਂ, ਬਸ ਡਿਜ਼ਾਈਨ ਸੇਮ ਹੈ, ਪ੍ਰਿੰਟਿੰਗ ਮਤਲਬ ਸੇਮ ਹੈ, ਬਸ ਕਲਰ ਦਾ ਫਰਕ ਹੈ ਜੀ। ਯੈਲੋ ਗ੍ਰੀਨ ਦੇ ਵਿੱਚ ਹੈ, ਬਹੁਤ ਪਿਆਰਾ ਸੂਟ ਹੈ। ਕਾਟਨ ਜਿਨ੍ਹਾਂ ਕੋਲ ਜਾਣੇ ਇਹ ਵਾਲੇ ਸੂਟ, ਦੁਬਾਰਾ ਤੁਸੀਂ ਰਿਪੀਟ ਮੰਗਣੇ ਆ, ਇੰਨੀ ਫਾਈਨ ਕਾਟਨ ਹੈ ਜੀ ਇਹ ਵਾਲੀ। ਬਹੁਤ ਸੋਹਣੀ ਪ੍ਰਿੰਟਡ ਬਾਟਮ ਨਾਲ। ਜਿਨ੍ਹਾਂ ਨੇ ਡੇਲੀ ਜੌਬ ਤੇ ਜਾਣਾ ਹੁੰਦਾ ਹੈ, ਸਟੂਡੈਂਟ ਹੈ, ਤਾਂ ਇਵੇਂ ਦੇ ਸੂਟ ਬਹੁਤ ਪਿਆਰੇ ਲੱਗਦੇ ਆ। ਸੋਹਣੇ ਸੂਟ ਪਿਆਰੇ, 1600 ਪ੍ਰਾਈਸ ਦੇ ਨਾਲ, 1600 ਪ੍ਰਾਈਸ ਹੈ। ਨੈਕਸਟ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ, ਫਰੋਜ਼ੀ ਕਲਰ ਹੈ।
ਪ੍ਰਿੰਟਿੰਗ ਬਹੁਤ ਪਿਆਰੀ ਹੈ। ਬਹੁਤ ਸੋਹਣਾ ਸੂਟ ਤੇ ਬਹੁਤ ਵਧੀਆ ਕਾਟਨ ਹੈ। ਬੈਕ ਤੇ ਵੀ ਸੇਮ ਹੈ, ਇਹ ਨਹੀਂ ਹੈਗਾ ਵੀ ਬੈਕ ਪਲੇਨ ਨਹੀਂ ਹੈਗੀ, ਪ੍ਰਿੰਟਡ ਬੈਕ ਹੈ। ਪ੍ਰਿੰਟਡ ਬਾਟਮ ਫਰੋਜ਼ੀ। ਨਾਲ ਹੈਗਾ ਪਿਓਰ ਮਲਮਲ ਕਾਟਨ ਦਾ ਆਪਣਾ ਦੁਪੱਟਾ। ਬਹੁਤ ਸੋਹਣੇ ਸੂਟ, ਬਹੁਤ ਫਾਈਨ ਕਾਟਨ ਦੇ ਨਾਲ। 1600 ਪ੍ਰਾਈਸ ਹੈ ਜੀ, 1600 ਪ੍ਰਾਈਸ ਹੈ। ਮੈਂ ਤਿੰਨ ਸੂਟ ਦਿਖਾਏ ਆ ਤੁਹਾਨੂੰ ਸੇਮ ਪ੍ਰਿੰਟ ਦੇ ਵਿੱਚ, ਤਿੰਨ ਕਲਰ, 1600 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ। ਇੱਕ ਤੋਂ ਇੱਕ ਸੋਹਣੇ ਸੂਟ ਹੈ ਅੱਜ ਦੇ ਆਪਣੇ ਕਾਟਨ ਦੇ। ਪ੍ਰਿੰਟ ਦੇ ਵਿੱਚ ਹੈ ਜੀ, ਬੜਾ ਪਿਆਰਾ, ਬਿਲਕੁਲ ਪਿਓਰ ਕਾਟਨ ਦਾ ਹੀ ਸੂਟ ਹੈ, ਕੋਈ ਸਿੰਥੈਟਿਕ ਤੰਦ ਨਹੀਂ ਹੈਗੀ। ਪਹਿਲਾਂ ਤਾਂ ਪ੍ਰਿੰਟ ਦੇਖੋ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਹੈ। ਨੈਕ ਬੜੀ ਪਿਆਰੀ ਬਣੀ ਹੋਈ ਹੈ, ਨੈਕ ਤੇ ਬੜੇ ਸੋਹਣੇ ਪੋਟਲੀ ਬਟਨਸ ਤੇ ਸਾਰਾ ਇਹ ਵਰਕ ਕੀਤਾ ਹੋਇਆ ਹਲਕਾ ਹਲਕਾ ਮਿਰਰ ਵਰਕ ਦੇ ਨਾਲ। ਬਹੁਤ ਸੋਹਣਾ ਨੈਕ ਤੇ ਇਹ ਰੈਡੀ ਕੀਤਾ ਹੋਇਆ, ਇੱਕ ਤਰ੍ਹਾਂ ਦਾ ਪੈਚ ਹੁੰਦਾ ਜਿਹਨੂੰ ਆਪਾਂ ਐਡਜਸਟ ਕਰ ਸਕਦੇ ਹਾਂ। ਸੋਹਣਾ। ਤੇ ਨਾਲ ਹੈਗੀ ਪ੍ਰਿੰਟਡ ਬਾਟਮ ਤੇ ਨਾਲ ਸੇਮ ਬਾਟਮ ਦੇ ਨਾਲ ਦਾ ਹੀ ਪ੍ਰਿੰਟ ਪਿਓਰ ਮਲਮਲ ਕਾਟਨ ਦੇ ਵਿੱਚ ਦੁਪੱਟਾ, ਪੂਰੇ 2.5 ਮੀਟਰ ਦੇ ਦੁਪੱਟੇ ਨਾਲ। ਬਹੁਤ ਸੋਹਣਾ ਪ੍ਰਿੰਟ ਹੈ ਦੁਪੱਟੇ ਦਾ, ਪੂਰੀ ਲੈਂਥ ਤੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਜਿਵੇਂ ਘੇਰੇ ਤੇ ਲੱਗੀ ਹੋਈ ਹੈ ਸਮੋਸਾ ਲੇਸ, ਉਵੇਂ ਹੀ ਦੁਪੱਟੇ ਦੇ ਪੱਲਿਆਂ ਤੇ ਲੱਗੀ ਹੋਈ ਹੈ। ਪੂਰਾ 2.5 ਮੀਟਰ ਦਾ ਦੁਪੱਟਾ। ਇਹ ਦੇਖੋ ਕਿੰਨਾ ਗ੍ਰੇਸਫੁਲ ਸੂਟ ਹੈ। 1650 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਬਹੁਤ ਪਿਆਰਾ ਸੂਟ ਹੈ। 1650 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਸੇਮ ਪ੍ਰਿੰਟ ਦੇ ਵਿੱਚ ਹੀ ਆਪਣੇ ਕੋਲ ਇੱਕ ਕਲਰ ਹੋਰ ਹੈ। ਜਿਵੇਂ ਉਹਦੇ ਵਿੱਚ ਬਲੂ ਫਰੋਜ਼ੀ ਕਲਰ ਸੀਗਾ, ਇਹਦੇ ਵਿੱਚ ਪਰਪਲ ਕਲਰ ਹੈ ਥੋੜਾ ਜਿਹਾ ਫਰੋਜ਼ੀ ਦੇ ਨਾਲ ਹੀ। ਕਾਟਨ ਬਹੁਤ ਫਾਈਨ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ ਇਹ ਵਾਲੇ ਆਪਣੇ। ਬਹੁਤ ਸੋਹਣਾ ਪ੍ਰਿੰਟ ਹੈ, ਨੈਕ ਤੇ ਬਹੁਤ ਪਿਆਰਾ ਵਰਕ ਨੈਕ ਤੇ, ਨੈਕ ਪੂਰੀ ਰੈਡੀ ਹੈ ਜੀ। ਨੈਕ ਇਹ ਬਹੁਤ ਸੋਹਣਾ ਵਰਕ ਹੋਇਆ ਤੇ ਪੋਟਲੀ ਬਟਨਸ ਦੇ ਨਾਲ ਪਿਓਰ ਕਾਟਨ ਦੇ ਵਿੱਚ ਪ੍ਰਿੰਟਡ ਬਾਟਮ ਨਾਲ ਤੇ ਨਾਲ ਮਲਮਲ ਕਾਟਨ ਦਾ ਹੀ ਆਪਣਾ ਦੁਪੱਟਾ।
ਬਹੁਤ ਸੋਹਣੇ ਸੂਟ, 1650 ਪ੍ਰਾਈਸ ਹੈ ਜੀ। ਇਹ ਦੋ ਸੂਟ ਮੈਂ ਦਿਖਾਏ ਆ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ, ਅਲੱਗ-ਅਲੱਗ ਦੋ ਕਲਰ, 1650 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ ਗ੍ਰੇ ਕਲਰ ਦੇ ਵਿੱਚ। ਬਹੁਤ ਸੋਹਣਾ ਗ੍ਰੇ ਕਲਰ ਹੈ। ਸਾਰਾ ਇਹਦੇ ਤੇ ਬਲੌਕ ਪ੍ਰਿੰਟ ਹੋਇਆ ਸੂਟ ਤੇ, ਪੂਰੀ ਸ਼ਰਟ ਤੇ। ਦੇਖੋ, ਬਲੌਕ ਪ੍ਰਿੰਟ ਹੋਇਆ ਪਹਿਲਾਂ ਤਾਂ ਸਾਰੀ ਸ਼ਰਟ ਤੇ, ਇਹ ਜਿਹੜਾ ਦਿਖ ਰਿਹਾ ਤੁਹਾਨੂੰ। ਤੇ ਬੈਕ ਤੇ ਵੀ ਸੇਮ ਹੈ ਜੀ ਪ੍ਰਿੰਟ। ਤੇ ਨੈਕ ਤੇ ਸਾਰਾ ਹੈਂਡ ਵਰਕ ਹੋਇਆ, ਇਹ ਸਾਰਾ ਹੈਂਡ ਵਰਕ ਹੋਇਆ ਨੈਕ ਤੇ। ਬਹੁਤ ਸੋਹਣਾ ਹੈਂਡ ਵਰਕ ਹੋਇਆ ਨੈਕ ਤੇ, ਤੇ ਨਾਲ ਬਰੀਕ ਪ੍ਰਿੰਟ ਦੇ ਵਿੱਚ ਹੀ, ਪ੍ਰਿੰਟ ਨਹੀਂ, ਬਲੌਕ ਪੇਂਟ ਹੋਇਆ ਹੋਇਆ ਹੈ ਸੂਟ ਤੇ, ਬਹੁਤ ਪਿਆਰਾ। ਤੇ ਨਾਲ ਮਲਮਲ ਕਾਟਨ ਦਾ ਦੁਪੱਟਾ, ਦੁਪੱਟੇ ਤੇ ਵੀ ਸਾਰੇ ਤੇ ਬਲੌਕ ਪ੍ਰਿੰਟ ਹੋਇਆ। ਇਹ ਦੇਖੋ, ਬਹੁਤ ਸੋਹਣਾ ਸੂਟ ਹੈ ਇਹ, ਬਹੁਤ ਪਿਆਰਾ ਰਿਚ ਲੁੱਕ ਸੂਟ ਹੁੰਦਾ ਜਿਹੜਾ, ਉਹ ਵਾਲਾ ਸੂਟ ਹੈ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਹੈ ਵਾਲੇ ਸੂਟ ਦਾ। ਇਹ ਦੇਖੋ, ਵਿਦਆਊਟ ਲਾਈਨਿੰਗ ਸੂਟ ਬਣਨਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਇਹ ਸਿੰਗਲ ਹੀ ਹੈ ਸੂਟ ਆਪਣਾ। ਨੈਕਸਟ ਸੂਟ ਦਿਖਾਉਂਦੇ ਹਾਂ, ਬੜੇ ਸੋਹਣੇ ਲਾਈਨਿੰਗ ਦੇ ਵਿੱਚ ਹੈ। ਲਾਈਨਿੰਗ ਦੇ ਵਿੱਚ ਸੂਟ, ਪਿਓਰ ਕਾਟਨ ਦੇ ਵਿੱਚ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਸ ਪ੍ਰਿੰਟ, ਲਾਈਨਾਂ ਦੇ ਵਿੱਚ ਪ੍ਰਿੰਟ ਹੈ, ਕਹਿਣ ਦਾ ਮਤਲਬ ਹੈ। ਇਹ ਦੇਖੋ, ਬਹੁਤ ਫਾਈਨ ਕਾਟਨ ਹੈ ਜੀ, ਬਹੁਤ ਫਾਈਨ, ਕੋਈ ਲਾਈਨਿੰਗ ਦੀ ਲੋੜ ਨਹੀਂ, ਕੋਈ ਟਰਾਂਸਪੇਰੈਂਸੀ ਨਹੀਂ ਹੈਗੀ। ਬਹੁਤ ਪਿਆਰਾ ਸੂਟ ਹੈ। ਇਹ ਦੇਖੋ, ਨੈਕ ਤੇ ਬਹੁਤ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਨੈਕ ਤੇ ਹੈ। ਬਹੁਤ ਪਿਆਰਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਸੂਟ ਬਣਨਾ। ਨੈਕ ਤੇ ਸਾਰਾ ਇਹ ਹੈਂਡ ਵਰਕ ਹੋਇਆ ਵਿੱਚ, ਤੇ ਨਾਲ ਪਲੇਨ ਬਾਟਮ ਕਾਟਨ ਦੀ, ਤੇ ਨਾਲ ਪਿਓਰ ਕੋਟੇ ਦਾ ਦੁਪੱਟਾ, ਪਿਓਰ ਕੋਟੇ ਦਾ ਪ੍ਰਿੰਟ ਦੁਪੱਟਾ, ਬਿਲਕੁਲ ਸੌਫਟ ਦੇ ਵਿੱਚ ਹੈ ਜੀ, ਬਹੁਤ ਜ਼ਿਆਦਾ ਸੌਫਟ ਦੁਪੱਟਾ ਹੈ, ਬਹੁਤ ਸੋਹਣਾ। ਤੇ ਪ੍ਰੋਪਰ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ, ਆਫ ਵਾਈਟ। ਸੋਹਣਾ ਸੂਟ ਹੈ। 2200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, 2200 ਪ੍ਰਾਈਸ ਹੈ। ਇਹਦੇ ਮੈਂ ਤੁਹਾਨੂੰ ਕਲਰ ਦਿਖਾਣੀ ਆ, ਬੜੇ ਪਿਆਰੇ ਪਿਆਰੇ ਕਲਰ ਹੈ ਜੀ। ਇਹਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਗ੍ਰੇ ਫਰੋਜ਼ੀ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਡਿਜ਼ਾਈਨਿੰਗ ਬਹੁਤ ਪਿਆਰੀ ਹੈ ਇਹਨਾਂ ਸੂਟਾਂ ਦੀ, ਡਿਫਰੈਂਟ ਜਿਹੇ ਸੂਟ ਹੈ, ਪਿਓਰ ਕਾਟਨ ਦੇ ਵਿੱਚ ਸੂਟ ਹੈ। ਮੇਨ ਗੱਲ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਨੂੰ। ਦੇਖੋ, ਨੈਕ ਤੇ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਨੈਕ ਤੇ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈ ਨੈਕ ਤੇ। ਪਲੇਨ ਬਾਟਮ ਨਾਲ ਪਿਓਰ ਕਾਟਨ ਦੇ ਵਿੱਚ ਤੇ ਪਿਓਰ ਕੋਟੇ ਦਾ ਆਪਣਾ ਦੁਪੱਟਾ ਇਸ ਦਾ ਨਾਲ।
ਬਹੁਤ ਸੋਹਣੇ ਦੁਪੱਟੇ, ਪ੍ਰੋਪਰ ਫਿਨਿਸ਼ਿੰਗ ਦੁਪੱਟਿਆਂ ਦੀ ਹੋਈ ਹੋਈ ਹੈ, ਬਹੁਤ ਪਿਆਰੇ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਨੈਕਸਟ ਹੈਗਾ ਮੌਵ ਕਲਰ, ਡਾਰਕ ਮੌਵ ਜਿਹਾ ਕਲਰ ਹੈ, ਪਰਪਲ ਮੌਵ ਕਲਰ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੋਇਆ ਨੈਕ ਤੇ, ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਆਪਣਾ ਇਹ ਪਿਓਰ ਕਾਟਨ ਦਾ ਪਲੇਨ ਬਾਟਮ ਤੇ ਪਿਓਰ ਕੋਟੇ ਦਾ ਦੁਪੱਟਾ ਨਾਲ। ਬਹੁਤ ਸੋਹਣਾ ਸੂਟ ਹੈ, ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ ਹੋਈ ਹੋਈ ਹੈ ਪੂਰੇ ਦੁਪੱਟੇ ਦੀ ਤੇ ਸਲੀਵਸ ਦੇ ਨਾਲ, ਸਲੀਵਸ ਲਈ ਵੀ ਲੇਸ ਨਾਲ ਦਿੱਤੀ ਹੋਈ ਹੈ। ਕੋਈ ਪਾਈਪਿੰਗ ਦੀ ਲੋੜ ਨਹੀਂ ਹੈਗੀ, ਕੁਝ ਵੀ ਲੋੜ ਨਹੀਂ ਹੈਗੀ। ਇਹਨੂੰ ਸੂਟ ਨੂੰ ਐਜ਼ it is ਤੁਸੀਂ ਸਟਿਚ ਕਰਵਾਉਣਾ, ਕੋਈ ਲਾਈਨਿੰਗ ਦੀ ਲੋੜ ਨਹੀਂ। ਬਹੁਤ ਫਾਈਨ ਕਾਟਨ ਹੈ ਜੀ ਇਹਨਾਂ ਦੀ। 2200 ਪ੍ਰਾਈਸ ਹੈ, 2200 ਪ੍ਰਾਈਸ ਹੈ। ਨੈਕਸਟ ਹੈਗਾ ਮਹਿੰਦੀ ਕਲਰ, ਮਹਿੰਦੀ ਗ੍ਰੀਨ ਕਲਰ ਹੈ, ਸੇਮ ਦੇ ਵਿੱਚ ਮਹਿੰਦੀ ਗ੍ਰੀਨ। ਮਹਿੰਦੀ ਕਲਰ ਦੇ ਵਿੱਚ ਬਹੁਤ ਸੋਹਣਾ ਵੀ ਨੈਕ ਤੇ ਸਾਰਾ ਵਰਕ ਹੈ ਜੀ। ਨੈਕ ਤੇ ਬੜਾ ਸੋਹਣਾ ਨੈਕ ਰੈਡੀ ਹੋਇਆ ਹੋਇਆ। ਬਹੁਤ ਪਿਆਰਾ ਸੂਟ ਹੈ ਵੀ, ਕਲਰ ਸਾਰਿਆਂ ਦੇ ਬੜੇ ਪਿਆਰੇ ਆ। ਪਿਓਰ ਕਾਟਨ ਦੇ ਵਿੱਚ ਸੂਟ, ਪਿਓਰ ਕੋਟੇ ਦੁਪੱਟੇ ਦੇ ਨਾਲ, ਬਿਲਕੁਲ ਪਿਓਰ ਕੋਟੇ ਦਾ ਦੁਪੱਟਾ ਹੈ ਜੀ ਸਾਰੇ ਸੂਟਾਂ ਦੇ ਨਾਲ ਇਹਨਾਂ ਦੇ ਨਾਲ ਜਿਹੜੇ ਮੈਂ ਦਿਖਾ ਰਹੀ ਹਾਂ ਲਾਈਨਿੰਗ ਦੇ ਵਿੱਚ, ਪਿਓਰ ਕਾਟਨ ਦੇ ਵਿੱਚ, ਬਹੁਤ ਫਾਈਨ ਕਾਟਨ, ਸੋਹਣਾ ਪ੍ਰਿੰਟ, ਪ੍ਰੋਪਰ ਫਿਨਿਸ਼ਿੰਗ ਦੁਪੱਟਿਆਂ ਦੀ ਹੋਈ ਹੈ। ਬੜੇ ਸੋਹਣੇ ਲਟਕਣ ਲੱਗੇ ਹੋਏ ਆ ਸਾਰੇ ਦੁਪੱਟਿਆਂ ਤੇ। ਬਹੁਤ ਸੋਹਣਾ ਮਹਿੰਦੀ ਗ੍ਰੀਨ ਕਲਰ ਹੈ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਇਹ ਮੈਂ ਚਾਰ ਸੂਟ ਤੁਹਾਨੂੰ ਦਿਖਾਏ ਆ ਸੇਮ ਡਿਜ਼ਾਈਨ ਦੇ ਵਿੱਚ, ਚਾਰ ਕਲਰ ਅਲੱਗ-ਅਲੱਗ, 2200 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.